Chandaal Nooha video ਵਿੱਚ ਜਿੱਥੇ ਬਹੁਤ ਜ਼ਿਆਦਾ ਤੰਗ ਕਰਦੇ ਨੇ ਬੇਬੇ ਬਾਪੂ ਨੂੰ ਉਹਨਾਂ ਦੇ ਨੌ ਪੁੱਤ Vicky, Preet, ਸੰਦੀਪ, ਤੇ ਉੱਥੇ ਕਵਲ ਦੀ ਕਮੇਡੀ ਦੇ ਨਾਲ ਹੋਰ ਵੀ ਵਧੀਆ ਲੱਗ ਰਿਹਾ ਹੈ, ਕਿਉਂਕਿ ਜਿੱਥੇ ਹੀ ਉਹ ਇਹ ਸੀਨ ਆਉਂਦਾ ਆ ਕਿ ਹਾਂ, ਬੇਬੇ ਬਾਪੂ ਨਾਲ ਧੱਕਾ ਹੋ ਰਿਹਾ ਹੈ, ਪਰ ਨਾਲ ਹੀ ਕਵਲ ਦੀ ਕਮੇਡੀ ਜਿਹੜੀ ਆ ਉਹ ਵੀਡੀਓ ਨੂੰ ਹੋਰ ਸਾਈਡ ਤੇ ਲੈ ਜਾਂਦੀ ਆ। ਜਿਵੇਂ ਕਿ ਬੇਬੇ ਬਾਪੂ ਦਾ ਟਰੰਕ ਫੋਲਣ ਦੇ ਟਾਈਮ ਤੇ ਸਾਰਾ ਕੁਝ ਕਵਲ ਬਾਪੂ ਨੂੰ ਦੱਸ ਆਉਂਦਾ ਏ, ਤੇ ਉੱਦਾਂ ਹੀ ਬਾਪੂ ਉਹਨੂੰ ਕਹਿੰਦਾ ਆ ਕਿ ਹੁਣ ਜਿਵੇਂ ਤੂੰ ਕੁੰਡੇ ਕੱਢੇ ਸੀ ਉੱਦਾਂ ਹੀ ਪਾ, ਨਹੀਂ ਤੇ ਤੇਰੇ ਡੰਡੇ ਵੱਜਣੇ। ਤਾਂ ਉਹ ਬਹੁਤ ਡਰਦਾ ਆ ਬਾਪੂ ਕੋਲੋਂ ਤੇ ਬਾਪੂ ਫਿਰ ਉਹਦੇ ਡੰਡੇ ਮਾਰਨੇ ਸਟਾਰਟ ਕਰ ਦਿੰਦਾ ਏ ਤੇ ਫਿਰ ਉੱਥੇ ਕਾਫੀ ਕਮੇਡੀ ਵੀ ਹੁੰਦੀ ਆ। ਬਾਪੂ ਉਸਦੇ ਕੋਲੋਂ ਟਰੰਕ ਦੇ ਕੁੰਡੇ ਪਵਾ ਕੇ ਹੀ ਹਟਦਾ ਏ। ਤੇ ਉਧਰ ਵਿੱਕੀ ਤੇ ਪ੍ਰੀਤ ਜਦ ਬਾਪੂ ਦੇ ਨਾਲ ਫਿਰ ਸੋਨੂ ਜੀਤਾਂ ਦੇ ਘਰ ਜਾਂਦੇ ਆ ਤੇ ਕਾਫੀ ਲੜਾਈ ਵੱਧ ਜਾਂਦੀ ਆ, ਜਿੱਥੇ ਕਿ ਉਹ ਹੱਥੋਂ ਪਾਈ ਹੋ ਕੇ ਲੜਦੇ ਆ। ਤੇ ਵੀਡੀਓ ਵਿੱਚ ਤੁਸੀਂ ਦੇਖਿਆ ਹੀ ਹੋਏਗਾ ਕਿ ਸੋਨੂ ਤੇ ਜੀਤਾ ਵਿੱਕੀ ਤੇ ਪ੍ਰੀਤ ਨੂੰ ਕਿਵੇਂ ਧੱਕੇ ਮਾਰ-ਮਾਰ ਘਰੋਂ ਬਾਹਰ ਕੱਢਦੇ ਆ। ਪਹਿਲਾਂ ਤਾਂ ਪ੍ਰੀਤ ਜੀਤਾ ਨੂੰ ਮਾਰਨ ਲਈ ਪੈਂਦੀ ਆ, ਪਰ ਜੀਤਾ ਵੀ ਧੱਕਾ ਮਾਰ ਕੇ ਪ੍ਰੀਤ ਨੂੰ ਥੱਲੇ ਸੁੱਟ ਦਿੰਦੀ ਆ। ਤੇ ਹੁਣ ਵੀਡੀਓ ਵਿੱਚ ਜਿੱਥੇ ਕਿ ਬਹੁਤ ਇਮੋਸ਼ਨਲ ਸਟੋਰੀ ਸੀ ਤੇ ਉੱਥੇ ਕਮੇਡੀ ਵੀ ਹੋ ਰਹੀ ਆ। ਸੋ ਇਹਨਾਂ ਦੀ ਲੜਾਈ ਵੀ ਕਾਫੀ ਫਨੀ ਸੀ। ਤੇ ਉਧਰੋਂ ਸੰਦੀਪ ਦੀ ਮੰਮੀ ਆ ਜਾਂਦੀ ਆ। ਸੰਦੀਪ ਦੀ ਮੰਮੀ ਹਮੇਸ਼ਾ ਹੀ ਸੰਦੀਪ ਨੂੰ ਚੁੱਕਣਾ ਹੀ ਦਿੰਦੀ ਆ, ਪਰ ਉਹਦੇ ਨਾਲ ਵੀ ਸੇਮ ਉੱਦਾਂ ਹੀ ਹੋ ਰਿਹਾ ਜਿਵੇਂ ਕਿ ਉਹਨਾਂ ਦੀ ਧੀ ਤੇ ਜਵਾਈ ਕਰ ਰਹੇ ਆਪਣੇ ਬੇਬੇ ਬਾਪੂ ਨਾਲ। ਸੰਦੀਪ ਤੇ ਕਵਲ ਜਿੱਦਾਂ ਕਰਦੇ ਪਏ ਆ, ਉੱਦਾਂ ਹੀ ਸੰਦੀਪ ਦੀ ਮੰਮੀ ਦੀ ਨੂੰਹ ਵੀ ਉਹਨਾਂ ਨਾਲ ਇੱਦਾਂ ਹੀ ਕਰ ਰਹੀ ਆ। ਸੋ ਜੇ ਕਿਸੇ ਦਾ ਮਾੜਾ ਕਰੀਏ ਤਾਂ ਆਪਣਾ ਹੀ ਮਾੜਾ ਹੁੰਦਾ ਏ, ਕਿਉਂਕਿ ਉਹਨਾਂ ਦੀ ਨੂੰਹ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਨਹੀਂ ਪੁੱਛਦੀ ਤੇ ਉਹ ਸਾਰੀ ਕਹਾਣੀ ਸੰਦੀਪ ਨੂੰ ਦੱਸ ਰਹੀ ਹੁੰਦੀ ਆ। ਤੇ ਉੱਥੇ ਸੰਦੀਪ ਇਹ ਨਹੀਂ ਸੋਚਦੀ ਕਿ ਆਪਾਂ ਵੀ ਬੇਬੇ ਬਾਪੂ ਨਾਲ ਇੱਦਾਂ ਹੀ ਕਰਦੇ ਹਾਂ। ਸੋ ਆਪਣਾ ਸਾਰਾ ਕੁਛ ਉਸਨੂੰ ਵਧੀਆ ਲੱਗਦਾ, ਪਰ ਜੇਕਰ ਉਸਦੀ ਮਾਂ ਨਾਲ ਧੱਕਾ ਹੋਵੇ ਤਾਂ ਉਹ ਉਸਨੂੰ ਵਧੀਆ ਨਹੀਂ ਸੀ ਲੱਗ ਰਿਹਾ। ਸੋ ਦੇਖਦੇ ਹਾਂ ਕਿ ਵੀਡੀਓ ਵਿੱਚ ਕੀ ਹੁੰਦਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵੀ ਵੀਡੀਓ ਲੈ ਕੇ ਆ ਸਕੀਏ।